ਸਾਰੇ ਜਲੰਧਰ ਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਡਿਪਟੀ ਕਮਿਸ਼ਨਰ ਜਲੰਧਰ ਤੁਹਾਡੇ ਸਾਹਮਣੇ ਮੁਖਾਤਬ ਹੋ ਰਿਹਾ। ਸਭ ਤੋਂ ਜ਼ਰੂਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ, ਜੋ ਮੈਨੂੰ ਆਰਮੀ ਕੰਟੋਨਮੈਂਟ ਤੋਂ ਪ੍ਰਾਪਤ ਹੋਈ ਹੈ ਜਲੰਧਰ ਤੋਂ। ਇਹਦੇ ਵਿੱਚ ਅੱਜ ਛੇ ਮਈ ਨੂੰ ਬਲੈਕ ਆਊਟ ਦੀ mock dril ਹੋਣੀ ਹੈ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਸਿਰਫ ਕੰਟੋਨਮੈਂਟ ਜਾਂ ਉਹਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਰਾਮਾ ਮੰਡੀ, ਬੂਰ ਮੰਡੀ, ਇੱਥੇ ਬਲੈਕ ਆਊਟ ਅੱਠ ਤੋਂ ਨੌਂ ਵਜੇ ਤੱਕ ਅੱਜ ਹੋਵੇਗਾ ਤੇ ਕੱਲ ਸੱਤ ਮਈ ਨੂੰ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਇਹ ਬਲੈਕ ਆਊਟ ਦੀ mock dril ਹੋਣੀ ਹੈ। ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇੱਕ ਸਿਰਫ ਇੱਕ mock dril ਹੈ ਕਿ ਆਪਦਾ ਦੇ ਅਵਸਰ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕਿਸ ਤਰ੍ਹਾਂ ਬਲੈਕ ਆਊਟ ਦੀ ਡਰਿਲ ਕੀਤੀ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਦੇ ਵਿੱਚ ਇੱਕ